ਬੀਤੀ ਰਾਤ ਫਿਲੌਰ ਦੇ ਨਜ਼ਦੀਕ ਪਿੰਡ ਸੈਫਾਬਾਦ ਵਿਖੇ ਭਗਵਤੀ ਕਲੱਬ ਮਾਤਾ ਮੰਦਰ ਵਿਖੇ ਚੋਰਾਂ ਵੱਲੋਂ ਮੰਦਰ ਦਾ ਗੱਲਾ ਤੋੜ ਕੇ 90,000 ਰੁਪਇਆ ਨਗਦੀ ਚੋਰੀ ਕਰਕੇ ਲੈ ਗਏ। ਚੋਰੀ ਦਾ ਪਤਾ ਸਵੇਰੇ ਉਸ ਵੇਲੇ ਲੱਗਾ ਜਦੋਂ ਮੱਥਾ ਟੇਕਣ ਲਈ ਸ਼ਰਧਾਲੂ ਗਿਆ ਤਾਂ ਉਸਨੇ ਗੱਲਾ ਟੁੱਟਾ ਦੇਖਿਆ। ਪ੍ਰਬੰਧਕ ਕਮੇਟੀ ਦੇ ਆਗੂ ਅਸ਼ੋਕ ਕੁਮਾਰ ਨੂੰ ਚੋਰੀ ਬਾਰੇ ਦੱਸਿਆ। ਥਾਣੇਦਾਰ ਸੁਰਿੰਦਰ ਕੁਮਾਰ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਅਤੇ ਪ੍ਰਬੰਧਕ ਕਮੇਟੀ ਨੂੰ ਭਰੋਸਾ ਦਿੱਤਾ ਕਿ ਚੋਰਾਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੈਂ ਪਿੰਡ ਸੈਫਾਬਾਦ ਅਸ਼ੋਕ ਕੁਮਾਰ।
ਹਾਂਜੀ।
ਮਾਂ ਭਗਵਤੀ ਕਲੱਬ ਪਿੰਡ ਸੈਫਾਬਾਦ ਦੇ ਸਾਰੇ ਪ੍ਰਬੰਧਕ, ਸਾਰੀ ਕਮੇਟੀ ਵੱਲੋਂ ਤੇ ਪ੍ਰਧਾਨ ਸਾਹਿਬ ਵੀ ਸਾਰੇ।
ਜੀ। ਠੀਕ ਹੈ।
ਅਸੀਂ ਇਸ ਟਾਈਮ ਮੌਕੇ ਤੇ ਮੌਜੂਦ ਆ।
ਹਾਂ।
ਸਾਡੇ ਪਿੰਡ ਸੈਫਾਬਾਦ ਮੰਦਿਰ ਵਿਖੇ ਚੋ ਕੇ ਗੱਲਾ ਤੋੜ ਕੇ ਰਾਤ ਚੋਰਾਂ ਨੇ ਚੋਰੀ ਕਰ ਲਈ।
ਹਾਂਜੀ। ਹਾਂਜੀ। ਠੀਕ ਹੈ।
ਜੋ ਕਿ 85 ਤੋਂ ਲੈ ਕੇ 92,000 ਦੇ ਕਰੀਬ ਹਰ ਸਾਲ ਅਸੀਂ ਇੱਥੋਂ ਪੈਸਾ ਨਿਕਲਦਾ ਆ।
ਹਾਂਜੀ। ਠੀਕ ਹੈ।
ਅੱਜ ਜਦੋਂ ਸਵੇਰੇ ਆ ਕੇ ਅਸੀਂ ਦੇਖਿਆ ਆ ਤੇ ਮੰਦਰ ਦਾ ਗੱਲਾ ਟੁੱਟਾ ਹੋਇਆ। ਕਸ਼ਮੀਰ ਰਾਮ ਨੇ ਸਾਨੂੰ ਫੋਨ ਕਰਕੇ ਬੁਲਾਇਆ ਕਿ ਮੰਦਰ ਦਾ ਗੱਲਾ ਟੁੱਟਾ ਆ।
ਜੀ।
ਅਸੀਂ ਜਦੋਂ ਆ ਕੇ ਦੇਖਿਆ ਤੇ ਸਾਰਾ ਪੈਸਾ ਇੱਥੋਂ ਨਿਕਲਿਆ ਸੀ।
ਠੀਕ ਹੈ।
ਤੇ ਅਸੀਂ ਤਾਂ ਸਰਕਾਰ ਅੱਗੇ ਇਹੀ ਬਸ ਬੇਨਤੀ ਕਰਦੇ ਹਾਂ।
ਪੁਲਿਸ ਵਾਲੇ ਆ ਗਏ ਆ?
ਹਾਂ, ਪੁਲਿਸ ਮੁਲਾਜ਼ਮ ਆਏ ਸੀਗੇ, ਜਸਵਿੰਦਰ ਸਿੰਘ ਜੀ ਡਿਊਟੀ ਇੰਚਾਰਜ।
ਹਾਂਜੀ।
ਉਹ ਆਏ ਸੀ, ਮੌਕਾ ਦੇਖ ਗਏ।
ਠੀਕ ਹੈ।
ਮੌਕਾ ਦੇਖਣ ਤੋਂ ਬਾਅਦ ਅਸੀਂ ਤਾਂ ਇਹੀ ਜਨਾਬ ਪਾਸ ਬੇਨਤੀ ਕਰਦੇ ਹਾਂ ਕਿ ਜੋ ਵੀ ਸਾਡਾ ਮੰਦਰ ਦਾ ਨੁਕਸਾਨ ਹੋਇਆ, ਇਹ ਜਿਹੜੇ ਜਿਹਨੇ ਵੀ ਚੋਰੀ ਕੀਤੀ ਆ, ਉਹਨਾਂ ਤੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ
ਕੋਈ ਇੱਥੇ ਲਾਗੇ CCTV camera ਲੱਗਾ?
CCTV ਕੈਮਰੇ ਲੱਗੇ ਆ ਜੀ।
ਹਾਂ।
ਹਾਲੇ ਸਾਨੂੰ ਹੁਣੇ ਅੱਧਾ ਪੌਣਾ ਘੰਟਾ ਪਤਾ ਚੱਲਿਆ ਆ।
ਹਾਂ।
ਅਸੀਂ CCTV ਕੈਮਰੇ ਵੀ ਚੈੱਕ ਕਰਾਂਗੇ।
ਹਾਂਜੀ।
ਜਸਵਿੰਦਰ ਸਿੰਘ ਅਫਸਰ ਬੁਲਾਵਾਂਗੇ।
ਹਾਂ।
ਬੁਲਾ ਕੇ ਤਾਂ CCTV ਕੈਮਰੇ ਵੀ ਚੈੱਕ ਕਰਾਵਾਂਗੇ।
ਕੀ ਕਿਸੇ ਤੇ ਸ਼ੱਕ ਕੋਈ ਬਸ?
ਨਹੀਂ, ਸ਼ੱਕ ਸਾਨੂੰ ਕਿਸੇ ਤੇ ਨਹੀਂ ਆ ਜੀ।
ਹਾਂ।
ਸ਼ੱਕ ਕੋਈ ਨਹੀਂ ਆ। CCTV ਕੈਮਰੇ ਦੇਖਾ, CCTV ਕੈਮਰੇ ਦੇ ਆਧਾਰ ਤੇ ਜਿਹੜਾ ਕੋਈ ਮੋਟਰਸਾਈਕਲ ਜਾਂ ਗੱਡੀ ਤੇ ਜਿਹਤੇ ਕੋਈ ਸ਼ੱਕ ਹੋਇਆ, ਉਹਦੇ ਮੁਤਾਬਕ ਫਿਰ ਅਸੀਂ ਅਫਸਰਾਂ ਅੱਗੇ, ਸਰਕਾਰ ਅੱਗੇ ਬੇਨਤੀ ਕਰਾਂਗੇ ਤੇ ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂ।